ਲਓ ਜੀ, ਆਪਣਾ ਬਾਈ ਜੱਗਾ ਫ਼ਤਹਿਗੜ੍ਹ ਪੰਜਤੂਰ ਤੋਂ, ਤੇ ਗਾਇਕੀ ਇਹਦੀ ਬਾਕਮਾਲ ਹੁੰਦੀ ਆ, ਠੀਕ ਆ। ਤੇ ਅੱਜ ਇਹ ਤੋਂ ਆਪਾਂ ਇੱਕ ਗਾਣਾ ਸੁਣਨਾ ਤੇ ਬਾਈ ਜੀ ਸੁਣਾਉਣਗੇ ਗਾਣਾ ਜੀ।
ਬਾਜਾਂ ਵਾਲਿਆ ਤੇਰੇ ਸਕੂਲ ਅੰਦਰ ਤੇ ਸੁਣਿਆ ਲੱਗਦੀ ਨਾ ਮੈਂ ਫੀਸ ਕੋਈ ਨਾ। ਇੰਨੀ ਸੁਣ ਕੇ ਮੈਂ ਵੀ ਹੋਇਆ ਦਾਖ਼, ਪੈਸੇ ਦਸਾਂ ਤੇ 20 ਤੇ 30 ਕੋਈ ਨਾ। ਜਦੋਂ ਵੇਖਿਆ ਤੇਰੀ ਜਮਾਤ ਅੰਦਰ, ਕਿ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ, ਤੇ ਨਾਲ ਦੀ ਵੀ ਕਰੇ ਖਾਂ ਰੀਸ ਕੋਈ ਨਾ। ਅੰਮ੍ਰਿਤਸਰ ਦਾ ਇੱਕ ਨਜ਼ਾਰਾ, ਹਰਿਮੰਦਰ ਸਾਹਿਬ ਨਾਮ ਪਿਆਰਾ। ਅੰਮ੍ਰਿਤਸਰ ਦਾ ਇੱਕ ਨਜ਼ਾਰਾ, ਹਰਿਮੰਦਰ ਸਾਹਿਬ ਨਾਮ ਪਿਆਰਾ। ਚਮਕੇ ਦੁਨੀਆ ਵਿੱਚ ਸਿਤਾਰਾ, ਸੁਣੇ ਨੇ ਬੋਲ ਹਜ਼ਾਰਾਂ ਦੇ। ਓਥੇ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓਥੇ ਵਸਦਾ ਬਾਬਾ ਟੱਲ, ਦਿੰਦਾ ਪੱਕੀਆਂ ਪਕਾਈਆਂ ਖੱਲ। ਓਥੇ ਵਸਦਾ ਬਾਬਾ ਟੱਲ, ਦਿੰਦਾ ਪੱਕੀਆਂ ਪਕਾਈਆਂ ਖੱਲ। ਦੁਆਰੇ ਅਸੀਂ ਵੀ ਬਹਿ ਗਏ ਮੱਲ, ਸੁਣੇ ਮੈਂ ਬੋਲ ਹਜ਼ਾਰਾਂ ਦੇ। ਓਥੇ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓਥੇ ਬੀਬੀ ਰਜਨੀ ਆਈ, ਪਿੰਗਲਾ ਕੋਹੜੀ ਨਾਲ ਵਿਆਹੀ। ਓਥੇ ਬੀਬੀ ਰਜਨੀ ਆਈ, ਪਿੰਗਲਾ ਕੋਹੜੀ ਨਾਲ ਵਿਆਹੀ। ਬਿਮਾਰੀ ਉਹਦੇ ਗਲੋਂ ਵੀ ਲਾਹੀ, ਵਗਦੇ ਸਰੋਵਰ ਖੁਮਾਰਾਂ ਦੇ। ਓਥੇ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓਥੇ ਜਲਿਆਂਵਾਲਾ ਬਾਗ, ਮਾਣ ਕਰੇ ਸਾਰਾ ਪੰਜਾਬ। ਓਥੇ ਜਲਿਆਂਵਾਲਾ ਬਾਗ, ਮਾਣ ਕਰੇ ਸਾਰਾ ਪੰਜਾਬ। ਲੱਥੇ ਸੀਸ ਹਜ਼ਾਰਾਂ ਦੇ। ਓਥੇ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ। ਓਥੇ ਦੁੱਖ ਭੰਜਨੀ ਬੇਰੀ ਕਰਦੀ ਦੁੱਖ ਬਿਮਾਰਾਂ ਦੇ।
ਲਓ ਜੀ ਬਾਈ ਜੀ, ਚੰਗਾ ਲੱਗਿਆ ਤਾਂ ਬਾਈ ਨੂੰ ਸਪੋਰਟ ਕਰਨੀ ਸ਼ੇਅਰ ਕਰਕੇ ਸਾਰਿਆਂ ਨੇ।